ਕੋਈ ਵੇਲਾ ਸੀ ਜਦੋਂ ਬੱਚੇ ਜਦੋਂ ਸਕੂਲ ਵਿੱਚੋਂ ਛੁੱਟੀਆਂ ਹੁੰਦੀਆਂ ਸੀ, ਖਾਸ ਕਰਕੇ ਜੂਨ ਮਹੀਨੇ ਦੀਆਂ, ਤਾਂ ਉਹ ਆਪਣੇ ਨਾਨਕੇ ਪਿੰਡ ਜ਼ਰੂਰ ਜਾਂਦੇ ਹੁੰਦੇ ਸੀ। ਤਾਂ ਅੱਗੋਂ ਮਾਮੇ ਮਾਮੀਆਂ, ਨਾਨਾ ਨਾਨੀ ਵੀ ਆਪਣੇ ਭਾਣਜੇ ਭਾਣਜੀਆਂ, ਦੋਹਤੇ ਦੋਹਤੀਆਂ ਨੂੰ ਚਾਵਾਂ ਦੇ ਨਾਲ ਉਡੀਕਦੇ ਹੁੰਦੇ ਸੀ। ਪਰ ਅੱਜ ਉਹ ਸਮਾਂ ਨਹੀਂ ਰਿਹਾ। ਅੱਜ ਦੇ ਬੱਚੇ ਛੁੱਟੀਆਂ ਦੇ ਵਿੱਚ ਰਿਸ਼ਤੇਦਾਰੀ ਵਿੱਚ ਜਾਣ ਦੀ ਬਜਾਏ ਪਹਾੜਾਂ 'ਤੇ ਜਾਂ ਹੋਰ ਖੁੱਲ੍ਹੀਆਂ ਥਾਵਾਂ 'ਤੇ ਜਾਣ ਨੂੰ ਤਰਜੀਹ ਦਿੰਦੇ ਹਨ। ਸੋ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਇੱਕ ਰਚਨਾ ਪੇਸ਼ ਹੈ, ਛੁੱਟੀਆਂ ਤੇ ਨਾਨਕੇ। ਜਦੋਂ ਸਾਨੂੰ ਜੂਨ ਵਿੱਚ ਹੁੰਦੀਆਂ ਸੀ ਛੁੱਟੀਆਂ, ਜਦੋਂ ਸਾਨੂੰ ਜੂਨ ਵਿੱਚ ਹੁੰਦੀਆਂ ਸੀ ਛੁੱਟੀਆਂ, ਚੜ੍ਹਦਾ ਸੀ ਚਾਅ, ਮਾਰਦੇ ਸੀ ਛਾਲਾਂ ਪੁੱਠੀਆਂ। ਰੱਖ ਦਿੰਦੇ ਝੋਲਾ ਮਹੀਨੇ ਲਈ ਸੰਵਾਰ ਕੇ, ਰੱਖ ਦਿੰਦੇ ਝੋਲਾ ਮਹੀਨੇ ਲਈ ਸੰਵਾਰ ਕੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ। ਸਾਰਾ ਕੰਮ ਮਿਲਿਆ ਸਕੂਲੋਂ ਜੋ ਨਿਬੇੜਦੇ, ਹਾਣੀਆਂ ਦੇ ਨਾਲ ਰਹੇ ਟਿੱਬਿਆਂ 'ਤੇ ਖੇਡਦੇ। ਸਾਰਾ ਕੰਮ ਮਿਲਿਆ ਸਕੂਲੋਂ ਜੋ ਨਿਬੇੜਦੇ, ਹਾਣੀਆਂ ਦੇ ਨਾਲ ਰਹੇ ਟਿੱਬਿਆਂ 'ਤੇ ਖੇਡਦੇ। ਕਾਗਜ਼ਾਂ ਦੀ ਕਿਸ਼ਤੀ ਬਣਾ ਸੀ ਤਾਰਦੇ, ਕਾਗਜ਼ਾਂ ਦੀ ਕਿਸ਼ਤੀ ਬਣਾ ਸੀ ਤਾਰਦੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ। ਨਾਨੇ ਨਾਨੀ ਕੋਲ ਪੈਂਦੇ ਸੀਗੇ ਰਾਤ ਨੂੰ, ਸੁਣਦੇ ਹੁੰਦੇ ਸੀ ਨਾਲੇ ਬਾਤਾਂ ਰਾਤ ਨੂੰ। ਨਾਨੇ ਨਾਨੀ ਕੋਲ ਪੈਂਦੇ ਸੀਗੇ ਰਾਤ ਨੂੰ, ਸੁਣਦੇ ਹੁੰਦੇ ਸੀ ਨਾਲੇ ਬਾਤਾਂ ਰਾਤ ਨੂੰ। ਸੌਣ ਵੇਲੇ ਡਾਹ ਸੀ ਲੈਂਦੇ ਮੰਜੇ ਬਾਣ ਦੇ, ਸੌਣ ਵੇਲੇ ਡਾਹ ਸੀ ਲੈਂਦੇ ਮੰਜੇ ਬਾਣ ਦੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ। ਅੱਜ ਬਹੁਤੇ ਜਾਂਦੇ ਠੰਡਿਆਂ ਪਹਾੜਾਂ ਨੂੰ, ਪਿੰਡ ਨਾਨਕਾ ਹੀ ਸ਼ਿਮਲਾ ਸੀ ਯਾਰਾਂ ਨੂੰ। ਅੱਜ ਬਹੁਤੇ ਜਾਂਦੇ ਠੰਡਿਆਂ ਪਹਾੜਾਂ ਨੂੰ, ਪਿੰਡ ਨਾਨਕਾ ਹੀ ਸ਼ਿਮਲਾ ਸੀ ਯਾਰਾਂ ਨੂੰ। ਭੁੱਲੇ ਨਹੀਂ ਪ੍ਰਾਇਮਰੀ ਸਕੂਲ ਹਾਣ ਦੇ, ਭੁੱਲੇ ਨਹੀਂ ਪ੍ਰਾਇਮਰੀ ਸਕੂਲ ਹਾਣ ਦੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ। ਮਾਮਿਆਂ ਦਾ ਪੂਰ ਸੀ ਜੋ ਪੂਰਾ ਹੋ ਗਿਆ, ਜਾਪੇ ਪਿੰਡ ਨਾਨਕਾ ਅਧੂਰਾ ਹੋ ਗਿਆ। ਮਾਮਿਆਂ ਦਾ ਪੂਰ ਸੀ ਜੋ ਪੂਰਾ ਹੋ ਗਿਆ, ਜਾਪੇ ਪਿੰਡ ਨਾਨਕਾ ਅਧੂਰਾ ਹੋ ਗਿਆ। ਦਿਸਦੇ ਨੀ ਮਾਮੇ ਨੇ ਉਦਾਸ ਭਾਣਜੇ, ਦਿਸਦੇ ਨੀ ਮਾਮੇ ਨੇ ਉਦਾਸ ਭਾਣਜੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ, ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ। ਕੈਂਥ ਪਿੰਡ ਨਾਨਕਾ ਸੀ ਕੋਲ ਸ਼ਹਿਰ ਦੇ, ਗੇੜਾ ਲਾਉਂਦੇ ਸਿੱਧਵਾਂ ਵਾਲੀ ਸੀ ਨਹਿਰ 'ਤੇ। ਕੈਂਥ ਪਿੰਡ ਨਾਨਕਾ ਸੀ ਕੋਲ ਸ਼ਹਿਰ ਦੇ, ਗੇੜਾ ਲਾਉਂਦੇ ਸਿੱਧਵਾਂ ਵਾਲੀ ਸੀ ਨਹਿਰ ਤੇ, ਮੁੜ ਜਾਂਦੇ ਨਾਨਕਿਆਂ ਦਾ ਨਿੱਘ ਮਾਣ ਕੇ, ਮੁੜ ਜਾਂਦੇ ਨਾਨਕਿਆਂ ਦਾ ਨਿੱਘ ਮਾਣ ਕੇ। ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ, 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 ਛੁੱਟੀਆਂ ਮਨਾਉਣ ਜਾਈਦਾ ਸੀ ਨਾਨਕੇ।